ਦੁਖ ਕੈਸਾ ਪਾਵੈ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ।
ਪ੍ਰਧਾਨ ਜੀ,
ਦੁਖ ਕੈਸਾ ਪਾਵੈ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ। ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ।
ਅੱਜ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਉਮੀਦਵਾਰ ਦੇ ਤੌਰ ਤੇ ਮੈਦਾਨ ਵਿੱਚ ਤੋਰਿਆ ਗਿਆ। ਸਭ ਤੋਂ ਪਹਿਲਾਂ ਮੈਂ ਘਰੋਂ ਆਪਣੇ ਪਰਿਵਾਰ ਸਮੇਤ ਸ਼ਹੀਦਾਂ ਦੇ ਇਸ ਮਹਾਨ ਪਵਿੱਤਰ ਧਰਤੀ, ਜਿਸ ਧਰਤੀ ਨੂੰ ਮਹਾਨ ਸਾਹਿਬਜ਼ਾਦਿਆਂ ਦੀ ਚਰਨ ਛੋਹ ਧਰਤੀ, ਸ਼ਹਾਦਤ ਦੀ ਧਰਤੀ, ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਤੌਰ ਤੇ ਇਤਿਹਾਸ ਰਚਣ ਵਾਲੀ ਧਰਤੀ, ਮਾਤਾ ਗੁਜਰੀ ਜੀ ਦਾ ਠੰਡਾ ਬੁਰਜ ਦੀ ਧਰਤੀ, ਸਰਹੰਦ ਦੀਆਂ ਦੀਵਾਰਾਂ ਦੀ ਧਰਤੀ ਦੇ ਤੌਰ ਤੇ ਜਾਣਿਆ ਜਾਂਦਾ। ਅੱਜ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਔਰ ਅਸ਼ੀਰਵਾਦ ਲੈਣ ਲਈ, ਸ਼ਹੀਦਾਂ ਤੋਂ, ਮਾਤਾ ਗੁਜਰੀ ਜੀ ਤੋਂ ਅਸ਼ੀਰਵਾਦ ਲੈਣ ਲਈ ਅੱਜ ਮੈਂ ਆਪਣੀ ਸ਼ੁਰੂਆਤ ਕਹਿ ਸਕਦਾ ਕਿ ਟਿਕਟ ਐਲਾਨ ਹੋਣ ਤੋਂ ਬਾਅਦ ਹਰ ਵਾਰ ਮੈਂ ਸ਼ਹੀਦਾਂ ਦੇ ਸਾਹਮਣੇ ਨਤਮਸਤਕ ਹੋ ਕੇ ਅਰਦਾਸ ਕਰਦਾ। ਅੱਜ ਵੀ ਪਰਿਵਾਰ ਸਮੇਤ ਅਰਦਾਸ ਕੀਤੀ ਆ। ਚੜ੍ਹਦੀ ਕਲਾ ਦੀ, ਸਫਲਤਾ ਦੀ ਗੁਰੂ ਬਖਸ਼ਿਸ਼ ਕਰਨਗੇ ਤੇ ਆ ਰਹੀ ਚੋਣ ਦੇ ਵਿੱਚ ਜਿੱਤ ਹਾਸਲ ਕਰਾਉਣਗੇ। ਇਹ ਬਾਬਿਆਂ ਦੀ ਹਮੇਸ਼ਾ ਸਾਡੇ ਤੇ ਆਸ਼ੀਰਵਾਦ ਰਹੀ ਆ। ਅੱਜ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਉਮੀਦਵਾਰ ਦੇ ਤੌਰ ਤੇ ਮੈਦਾਨ ਵਿੱਚ ਤੋਰਿਆ ਗਿਆ। ਸਭ ਤੋਂ ਪਹਿਲਾਂ ਮੈਂ ਘਰੋਂ ਆਪਣੇ ਪਰਿਵਾਰ ਸਮੇਤ ਸ਼ਹੀਦਾਂ ਦੇ ਇਸ ਮਹਾਨ ਪਵਿੱਤਰ ਧਰਤੀ, ਜਿਸ ਧਰਤੀ ਨੂੰ ਮਹਾਨ ਸਾਹਿਬਜ਼ਾਦਿਆਂ ਦੀ ਚਰਨ ਛੋਹ ਧਰਤੀ, ਸ਼ਹਾਦਤ ਦੀ ਧਰਤੀ, ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਤੌਰ ਤੇ ਇਤਿਹਾਸ ਰਚਣ ਵਾਲੀ ਧਰਤੀ, ਮਾਤਾ ਗੁਜਰੀ ਜੀ ਦਾ ਠੰਡਾ ਬੁਰਜ ਦੀ ਧਰਤੀ, ਸਰਹੰਦ ਦੀਆਂ ਦੀਵਾਰਾਂ ਦੀ ਧਰਤੀ ਦੇ ਤੌਰ ਤੇ ਜਾਣਿਆ ਜਾਂਦਾ।
ਅੱਜ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਔਰ ਆਸ਼ੀਰਵਾਦ ਲੈਣ ਲਈ, ਸ਼ਹੀਦਾਂ ਤੋਂ, ਮਾਤਾ ਗੁਜਰੀ ਜੀ ਤੋਂ ਆਸ਼ੀਰਵਾਦ ਲੈਣ ਲਈ ਅੱਜ ਮੈਂ ਆਪਣੀ ਸ਼ੁਰੂਆਤ ਕਹਿ ਸਕਦਾ ਕਿ ਟਿਕਟ ਐਲਾਨ ਹੋਣ ਤੋਂ ਬਾਅਦ ਹਰ ਵਾਰ ਮੈਂ ਸ਼ਹੀਦਾਂ ਦੇ ਸਾਹਮਣੇ ਨਤਮਸਤਕ ਹੋ ਕੇ ਅਰਦਾਸ ਕਰਦਾ। ਅੱਜ ਵੀ ਪਰਿਵਾਰ ਸਮੇਤ ਅਰਦਾਸ ਕੀਤੀ ਆ। ਚੜ੍ਹਦੀ ਕਲਾ ਦੀ, ਸਫਲਤਾ ਦੀ ਗੁਰੂ ਬਖਸ਼ਿਸ਼ ਕਰਨਗੇ ਤੇ ਆ ਰਹੀ ਚੋਣ ਦੇ ਵਿੱਚ ਜਿੱਤ ਹਾਸਲ ਕਰਾਉਣਗੇ। ਇਹ ਬਾਬਿਆਂ ਦੀ ਹਮੇਸ਼ਾ ਸਾਡੇ ਤੇ ਆਸ਼ੀਰਵਾਦ ਰਹੀ ਆ।